These brothers my guys, know that we fly, know that they ride or die. Why they wanna move?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ। ਆਪ ਦਾ ਅੱਜ ਦੇ ਵਲੌਗ ਵਿੱਚ ਸਵਾਗਤ ਹੈ ਜੀ। ਅੱਜ ਦਾ mini vlog, ਛੋਟਾ ਜਿਹਾ ਵਲੌਗ ਬਣਾਉਣ ਲੱਗੇ ਹਾਂ ਜੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਬਾਬਾ ਫਰੀਦ ਜੀ ਦਾ ਮੇਲਾ ਲੰਘ ਕੇ ਗਿਆ ਦੋਸਤੋ, ਤੇ ਬੜਾ ਘੈਂਟ ਮੇਲਾ ਸੀ, ਤੇ ਆਪਾਂ ਵਲੌਗ ਬਣਾਏ ਹੋਏ ਨੇ, ਬੜੇ ਘੈਂਟ ਘੈਂਟ vlogs ਨੇ, ਤੁਸੀਂ ਜਾ ਕੇ ਚੈਨਲ ਤੇ ਜ਼ਰੂਰ ਦੇਖਿਓ ਜੀ। ਤੇ ਆਪਾਂ ਹੁਣ ਉੱਠੇ ਸੀ ਸਵੇਰ, ਮਾਰਨਿੰਗ ਟਾਈਮ ਆ, 7 ਵੱਜ ਕੇ ਕੁਛ ਕੁ ਮਿੰਟ ਹੋਏ ਨੇ, ਤੇ ਮੈਂ ਕਿਹਾ ਚਲੋ ਕਿਉਂ ਨਾ ਆਪਾਂ ਅੱਜ mini vlog ਛੋਟਾ ਜਿਹਾ ਬਣਾ ਕੇ ਆਪਣੇ ਚੈਨਲ ਤੇ ਪਾਈਏ। ਤੇ ਬੜੇ ਘੈਂਟ ਘੈਂਟ ਵਲੌਗ ਦੋਸਤੋ, ਜ਼ਰੂਰ ਜਾ ਕੇ ਦੇਖਿਓ। ਤੇ ਦੋਸਤੋ, ਆਪਾਂ ਇੱਥੇ ਬਣਾ ਰਹੇ ਹਾਂ ਥਾਂ ਪਾਲਕ ਮੇਥੀ ਦੇ ਲਈ, ਤੇ ਇੱਥੇ ਆਪਾਂ ਪਾਲਕ ਮੇਥੀ ਲਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਜਦੋਂ ਥਾਂ ਵਧੀਆ ਬਣ ਗਿਆ। ਮੈਂ ਗੁੱਡ ਕੇ ਹਟਿਆ, ਚ ਰੇਹ ਪਾਈ ਸੀ ਆਵੇ, ਤੇ ਰੇਹ ਵਗੈਰਾ ਪਾ ਕੇ ਇਹਨੂੰ ਕਰ ਲਿਆ ਆਪਾਂ ready ਜਮਾਂ। ਤੇ ਦੋਸਤੋ, ਤੁਸੀਂ ਦੇਖਿਓ ਇਸ ਤੇ ਪਾਲਕ ਮੇਥੀ ਰੁੱਖ ਖੜੀ, ਤੇ ਆਪਾਂ ਤੁਹਾਨੂੰ ਉਦੋਂ ਵੀਡੀਓ ਬਣਾਵਾਂਗੇ ਤੁਹਾਡੇ ਲਈ। ਤੇ ਘੈਂਟ ਘੈਂਟ ਵਲੌਗ ਆ, ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰਿਆਂ ਨੇ, ਪਹਿਲੀ ਗੱਲ ਤਾਂ ਇਹ ਆ, ਤੇ ਵੀਡੀਓ ਨੂੰ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ ਦੋਸਤੋ। ਤੇ ਆਪਣੇ ਜੇ ਤੁਹਾਨੂੰ ਵਲੌਗ ਸੋਹਣੇ ਲੱਗਦੇ ਨੇ, ਆਪਣਾ ਕਮੈਂਟ ਵੀ ਕਰਿਆ ਕਰੋ। ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।